ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਅਲਸੀ ਤੇ। ਦੇਖੋ, ਅਲਸੀ ਨੂੰ ਪਹਿਲਾਂ ਰੋਸਟਡ ਕਰਨਾ ਪੈਂਦਾ ਹੈ। ਰੋਸਟਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਗ੍ਰਾਈਂਡ ਕਰਾਂਗੇ। ਦੁਬਾਰਾ ਮੈਂ ਤੁਹਾਨੂੰ ਅਲਸੀ ਜਿਹੜੀ ਆ ਉਹ ਦਿਖਾ ਰਿਹਾ। ਦੇਖੋ, ਰੋਸਟਡ ਹੋ ਰਹੀ ਹੈ। ਜਦੋਂ ਇਹ ਪਟਾਕੇ ਮਾਰਨੇ ਸ਼ੁਰੂ ਕਰ ਦੇਵੇ, ਥੋੜ੍ਹੀ ਜਿਹੀ ਇਹ ਗਰਮ ਜ਼ਿਆਦਾ ਹੋ ਜਾਏ, ਤੇ ਸਮਝ ਲਓ ਵੀ ਇਹ ਜਿਹੜੀ ਹੈ ਇਹ ਰੋਸਟਡ ਹੋ ਗਈ ਹੈ। ਇਸ ਤੋਂ ਬਾਅਦ ਅਸੀਂ ਇਸ ਨੂੰ ਪਾਊਡਰ ਕਰਨਾ ਹੈ। ਪਾਊਡਰ ਕਰਕੇ ਫਿਰ ਅਸੀਂ ਜੇ ਸਾਡੇ ਬਲਾਕੇਜ ਹੈ ਤਾਂ ਉਸ ਦੇ ਵਿੱਚ ਵੀ ਇਹਨੂੰ ਅਸੀਂ ਪਾ ਸਕਦੇ ਹਾਂ। ਜੇ ਸਾਡੇ ਕੈਲਸਟ੍ਰੋਲ ਵਗੈਰਾ ਬਹੁਤ ਜ਼ਿਆਦਾ ਵਧਿਆ ਹੈ ਤਾਂ ਅਸੀਂ ਉਸ ਨੂੰ ਵੀ ਇਸ ਨਾਲ ਠੀਕ ਕਰ ਸਕਦੇ ਹਾਂ। ਅਗਰ ਤੁਹਾਡਾ ਕੈਲਸਟ੍ਰੋਲ ਵਗੈਰਾ ਵੱਧ ਗਿਆ ਹੈ, ਬਹੁਤ ਜ਼ਿਆਦਾ ਹਾਈ ਜ਼ਿਆਦਾ ਹੈ, ਤਾਂ ਤੁਸੀਂ ਕੀ ਕਰਨਾ ਹੈ, ਇਸ ਨੂੰ ਰੋਸਟਡ ਅਲਸੀ ਨੂੰ ਇੱਕ ਹਫ਼ਤਾ ਇੱਕ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। 7 ਦਿਨ ਬਾਅਦ ਦੇਖ ਲੈਣਾ, ਤੁਹਾਡਾ ਜਿਹੜਾ ਕੈਲਸਟ੍ਰੋਲ ਵਗੈਰਾ ਉਹ ਬਿਲਕੁਲ ਠੀਕ ਹੋ ਜਾਏਗਾ। ਅਲਸੀ ਵਿੱਚ ਓਮੇਗਾ 3 ਹੁੰਦਾ ਹੈ ਅਤੇ ਇਸ ਨੂੰ ਸੁਪਰ ਫੂਡ ਕਿਹਾ ਜਾਂਦਾ ਹੈ। ਜਿਹੜੇ ਆਦਮੀ ਮਛਲੀ ਨਹੀਂ ਖਾ ਸਕਦੇ, ਉਹਨਾਂ ਨੂੰ ਇਹ ਅਲਸੀ ਜਿਹੜੀ ਹੈ ਉਹ ਖਾਣੀ ਚਾਹੀਦੀ ਹੈ, ਪਰ 50 ਸਾਲ ਦੀ ਉਮਰ ਤੋਂ ਬਾਅਦ ਅਲਸੀ ਖਾਣੀ ਚਾਹੀਦੀ ਹੈ, ਕਿਉਂਕਿ ਜੇ ਅਗਰ ਤੁਸੀਂ ਛੋਟੀ ਉਮਰ ਦੇ ਵਿੱਚ ਅਲਸੀ ਖਾ ਲੈਂਦੇ ਹੋ ਤਾਂ ਤੁਹਾਨੂੰ ਜਿਹੜਾ ਉਹ ਖੂਨ ਜਿਹੜੀ ਆ ਉਹ ਆਉਣਾ ਸ਼ੁਰੂ ਹੋ ਜਾਏਗਾ ਲੈਟਰਨ ਰਾਹੀਂ। ਇਸ ਕਰਕੇ ਤੁਸੀਂ ਅਲਸੀ ਜਿਹੜੀ ਆ 50 ਸਾਲ ਦੀ ਉਮਰ ਤੋਂ ਬਾਅਦ ਲੈਣੀ ਚਾਹੀਦੀ ਹੈ। ਇਹ ਕਬਜ਼ ਨੂੰ ਰਾਤ ਨੂੰ ਇਹਨੂੰ 2 ਚਮਚੇ ਪਾਣੀ ਦੇ ਵਿੱਚ ਭਿਉਂ ਦਿਓ, ਸਵੇਰੇ ਇਸ ਨੂੰ ਤੁਸੀਂ ਲੈ ਸਕਦੇ ਹੋ ਤੇ ਤੁਸੀਂ ਦੇਖਣਾ ਵੀ ਤੁਹਾਡੀ ਕਬਜ਼ ਜਿਹੜੀ ਆ ਉਹ ਠੀਕ ਹੋ ਜਾਏਗੀ। ਲਗਾਤਾਰ ਦੋ ਤਿੰਨ ਵਾਰੀ ਲਓ। ਤੇ ਬਾਕੀ ਇਹ ਜਿਹੜੀ ਇਹਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਹੈ, ਪਰ ਤਾਕਤ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਬਾਕੀ ਇੰਨਾ ਹੀ ਨਹੀਂ, ਇਹ ਦਰਦਾਂ ਨੂੰ ਜੜ੍ਹ ਤੋਂ ਖਿੱਚਦੀ ਹੈ, ਕਿਉਂਕਿ ਇਹ ਸੁਪਰ ਫੂਡ ਹੋਣ ਕਰਕੇ ਇਹ ਦਰਦ ਜਿਹੜੀ ਹੈ, ਤੁਸੀਂ ਲਗਾਤਾਰ ਖਾਓਗੇ, ਦਰਦਾਂ ਠੀਕ ਹੋ ਜਾਣਗੀਆਂ। ਅਗਰ ਗੋਡਿਆਂ ਵਿੱਚ ਗਰੀਸ ਘੱਟ ਹੈ ਤਾਂ ਤੁਸੀਂ ਅਲਸੀ ਦੇ ਪਾਊਡਰ ਜਿਹੜਾ ਉਹਦਾ ਲੈਣਾ ਸ਼ੁਰੂ ਕਰ ਦਿਓ। ਇਹ ਦਿਲ ਨੂੰ ਤੇ ਮਜ਼ਬੂਤ ਕਰਦਾ ਹੀ ਕਰਦਾ ਹੈ, ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਹੈ। ਬਾਕੀ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਵਾਲ ਝੜਦੇ ਹਨ, ਸ਼ਿਕਰੀ ਹੈ, ਵਾਲ ਦੋ ਮੂੰਹੇ ਹਨ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਇਹ ਲੱਡੂ ਬਣਾ ਕੇ, ਪੰਜੀਰੀ ਬਣਾ ਕੇ ਅਤੇ ਇਸ ਤੋਂ ਇਲਾਵਾ ਪਿੰਨੀਆਂ ਬਣਾ ਕੇ ਇਸ ਦਾ ਤੇਲ ਵੀ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੇ ਵਿੱਚ ਮੈਗਨੀਸ਼ੀਅਮ, ਪੋਟਾਸ਼ੀਅਮ, ਫਾਈਬਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਹੈ। ਇਹ ਭਾਰ ਨੂੰ ਘਟਾਉਣ ਵਾਸਤੇ ਇੱਕ ਸੁਪਰ ਫੂਡ ਹੈ, ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਆਮ ਤੌਰ 'ਤੇ ਜੇ ਸਾਡਾ ਖੂਨ ਗਾੜ੍ਹਾ ਹੈ ਤਾਂ ਇਹਦਾ ਸੇਵਨ ਕਰੋ, ਤੁਹਾਡਾ ਖੂਨ ਜਿਹੜਾ ਉਹ ਪਤਲਾ ਹੋ ਜਾਏਗਾ। ਅਤੇ ਜਿਨ੍ਹਾਂ ਨੂੰ ਮੈਂ ਪਹਿਲੇ ਵੀ ਦੱਸਿਆ, ਜਿਨ੍ਹਾਂ ਨੂੰ ਕੈਲਸਟ੍ਰੋਲ ਵਗੈਰਾ ਵੱਧ ਜਾਂਦਾ ਹੈ, 3 ਦਿਨ ਖਾ ਲਓ, ਚੌਥੇ ਦਿਨ ਚੈੱਕ ਕਰਾ ਲਓ, ਤੁਹਾਡਾ ਕੈਲਸਟ੍ਰੋਲ ਜਿਹੜਾ ਉਹ ਠੀਕ ਹੋ ਜਾਏਗਾ। ਬਾਕੀ ਹਾਰਟ ਦੇ ਮਰੀਜ਼ਾਂ ਲਈ ਤੇ ਬਹੁਤ ਹੀ ਗੁਣਕਾਰੀ ਹੈ। ਬਾਕੀ ਇਹ ਅੱਖੀਆਂ ਵਾਸਤੇ ਵੀ ਬਹੁਤ ਵਧੀਆ ਹੈ। ਇੰਨਾ ਹੀ ਨਹੀਂ, ਤੁਸੀਂ ਕੀ ਕਰਨਾ ਹੈ, ਇੱਕ ਜਾਂ ਦੋ ਚਮਚੇ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਉਹਦੇ ਦਾਣੇ ਵੀ ਖਾਣੇ ਹਨ ਤੇ ਨਾਲ ਇਹਦਾ ਪਾਣੀ ਵੀ ਪੀਣਾ ਹੈ। ਤੁਸੀਂ ਪਿੰਨੀਆਂ ਬਣਾ ਕੇ ਵੀ ਇਹਦੀਆਂ ਖਾ ਸਕਦੇ ਹੋ। ਅਲਸੀ ਜਿਹੜੀ ਹੈ, ਕੁਦਰਤ ਨੇ ਦੇਖੋ ਕਿੰਨੇ ਗੁਣ ਦਿੱਤੇ ਹੋਏ ਹਨ, ਪਰ ਅਲਸੀ ਇੱਕ ਬਹੁਤ ਹੀ ਤਗੜਾ ਸੁਪਰ ਫੂਡ ਹੈ। ਬਾਕੀ ਜਿਹੜੇ ਆਦਮੀ ਜਿਮ ਜੁਮ ਜਾਂਦੇ ਹਨ, ਉਹਨਾਂ ਨੂੰ ਅਲਸੀ ਜ਼ਰੂਰ ਖਾਣੀ ਚਾਹੀਦੀ ਹੈ। ਤੇ ਇੰਨਾ ਹੀ ਨਹੀਂ, ਸ਼ੂਗਰ ਵਾਲੇ ਮਰੀਜ਼ ਜਿਹੜੇ ਡਰਦੇ ਹਨ, ਉਹਨਾਂ ਨੂੰ ਇਹ ਤੋਂ ਡਰਨਾ ਨਹੀਂ ਚਾਹੀਦਾ, ਕਿਉਂਕਿ ਇਹ ਸੁਪਰ ਫੂਡ ਹੋਣ ਕਰਕੇ ਇਹਦੇ 'ਚ ਤਾਕਤ ਬਹੁਤ ਜ਼ਿਆਦਾ ਹੈ। ਓਮੇਗਾ 3 ਹੈ, ਮੱਛੀ ਦੇ ਵਿੱਚ ਓਮੇਗਾ 3 ਹੁੰਦੀ ਹੈ, ਲੇਕਿਨ ਜਿਹੜੇ ਮਛਲੀ ਨਹੀਂ ਖਾਂਦੇ, ਉਹਨਾਂ ਨੂੰ ਅਲਸੀ ਜਿਹੜੀ ਆ ਉਹ ਖਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।